ਲਓ ਵੀ ਮਿੱਤਰ ਪਿਆਰਿਓ, ਅੱਜ ਆਪਾਂ ਦੇਖਦੇ ਹਾਂ ਆਪਣੇ ਜਲ ਘਰ ਦਾ ਹਕੀਕੀ ਰੂਪ। ਪਹਿਲੇ ਨੰਬਰ ਤੇ ਤਾਂ ਦੇਖੋ ਤੁਸੀਂ, ਸ਼ੇਰਾਂ ਵਰਗੇ ਕੁੱਤੇ ਆ ਤੇ ਇਸ ਜਲ ਘਰ ਦੇ ਮਾਲਕ ਨੇ। ਤੇ ਇਹਨਾਂ ਦੀ ਮਿਹਰਬਾਨੀ ਹੈ ਜੇ ਕਿਸੇ ਨੂੰ ਬਖਸ਼ ਦੇਣ ਤੇ ਜੇ ਮੂਡ ਆਵੇ ਤਾਂ ਕਿਸੇ ਨੂੰ ਵੱਢ ਲੈਣ। ਇਹ ਜੇ ਇੱਕ ਦੋ ਨਹੀਂ, ਕਈ ਵੱਗ ਫਿਰਦੇ ਇੱਥੇ। ਨੰਬਰ ਦੋ ਤੇ ਨੰਬਰ ਦੋ ਤੇ ਆਪਾਂ ਦੇਖਦੇ ਹਾਂ ਸਫਾਈ ਦਾ ਹਾਲ। ਆਹ ਦੇਖੋ ਜੀ, ਆਹ ਇੱਥੋਂ ਤੱਕ ਪੱਕੀ ਆ ਸੜਕ, ਇੱਦੋਂ ਅਗਾਂਹ ਪਾਈਪ ਪਾਈ ਸੀਗੀ ਪਬਲਿਕ ਹੈਲਥ ਵਿਭਾਗ ਨੇ ਔਰ ਪਾਈਪ ਪਾ ਤੇ ਟੈਲਾਂ ਪੱਟ ਤੀਆਂ ਤੇ ਹੁਣ ਇਹ ਪਸ਼ੂਆਂ ਦੇ ਵਾੜੇ ਵਰਗਾ ਹਾਲ ਹੋਇਆ ਪਿਆ। ਆਹ ਟੈਲਾਂ ਪਈਆਂ ਨੇ, ਆਹ ਪਾਈਪਾਂ ਪਾਈਆਂ ਸੀਗੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਰੇਤਾ ਪਿਆ ਜਿੱਥੇ ਆ ਕੇ ਗਊਆਂ ਆਰਾਮ ਕਰਦੀਆਂ, ਠੀਕ ਹੈ। ਆਹ ਸਾਰਾ ਜੰਗਲ ਔਰ ਐਡਾ ਸੰਘਣਾ ਜੰਗਲ ਆ ਵੀ ਐਮਾਜ਼ੋਨ ਨੂੰ ਵੀ ਮਾਤ ਕਰਦਾ। ਆਹ ਹੁਣ ਪਾਈਪਾਂ ਪਾਈਆਂ ਜਾਂ ਕੁਛ ਕੀਤਾ ਹੋਣਾ, ਬੜੇ ਚਿਰਾਂ ਦਾ ਆਹ ਖਾਲੀ ਪੱਟੀ ਹੋਈ ਹੈ ਤੇ ਮੁੜ ਕੇ ਬੰਦ ਕਰਨ ਦਾ ਸਮਾਂ ਨਹੀਂ ਲੱਗਿਆ, ਠੀਕ ਹੈ ਜੀ। ਆਹ ਦੇਖ ਲਓ ਗਾਜਰ ਬੂਟੀ ਜਿਹੜੀ ਸਿਹਤ ਲਈ ਇੰਨੀ ਹਾਨੀਕਾਰਕ ਆ ਤੇ ਇਹਨੂੰ ਇੱਥੇ ਵਧਣ ਫੁੱਲਣ ਦੀ ਕੋਈ ਰੋਕ ਟੋਕ ਨਹੀਂ। ਆਹ ਵੀ ਸਾਰਾ ਦੂਰ ਤੱਕ ਆਹ ਸੁੱਖ ਨਾਲ ਗਊਆਂ ਆਪਣਾ ਸ਼ਾਮ ਦਾ ਭੋਜਨ ਛਕ ਰਹੀਆਂ ਨੇ। ਸਭ ਜਿਹੜਾ ਜੀਵਾਂ ਦਾ ਇੱਥੇ ਰੌਣਕ ਮੇਲਾ ਲੱਗਿਆ ਹੋਇਆ।
ਸੱਪ ਝੁੰਡ ਘਾਹ ਵੀ।
ਆਹ ਕੁਛ ਕੁਦਰਤ ਪ੍ਰੇਮੀਆਂ ਨੇ ਬੂਟੇ ਲਾਏ ਨੇ, ਪਾਣੀ ਪਾ ਪਾ ਪਾਲੇ ਆ, ਪਰ ਸਿਹਤ ਵਿਭਾਗ ਵੱਲੋਂ, ਜਨ ਸਿਹਤ ਵਿਭਾਗ ਵੱਲੋਂ, ਪਬਲਿਕ ਹੈਲਥ ਵੱਲੋਂ ਇੰਨਾ ਵੀ ਨਹੀਂ ਕੀਤਾ ਗਿਆ ਵੀ ਆਹ ਗਾਜਰ ਬੂਟੀ ਨੂੰ ਹੀ ਸਾਫ਼ ਕਰਾ ਦੇਣ। ਹਾਲਾਂਕਿ ਸਾਫ਼ ਕਰਨ ਦੇ ਲਈ ਕੋਈ ਬਹੁਤਾ ਜ਼ੋਰ ਨਹੀਂ ਲੱਗਦਾ, ਪਰ ਜਿਹੜੇ ਲੋਕ ਇੱਥੇ ਰੋਜ਼ ਆਉਂਦੇ ਉਹਨਾਂ ਨੂੰ ਪਤਾ ਵੀ ਕਈ ਕਈ ਸਾਲਾਂ ਤੋਂ ਇੱਥੇ ਕਿਸੇ ਮਾਲੀ ਦਾ ਹੱਥ ਨਹੀਂ ਫਿਰਿਆ। ਹੁਣ ਇਹ ਨਹੀਂ ਪਤਾ ਵੀ ਮਾਲੀ ਹੈ ਨਹੀਂ ਅਤੇ ਜਾਂ ਫਿਰ ਮਾਲੀ ਕਿਤੇ ਹੋਰ ਸੇਵਾ 'ਚ ਲੱਗੇ ਹੋਏ ਆ। ਠੀਕ ਹੈ ਜੀ। ਆਹ ਟੈਂਕਾਂ ਦੇ ਅੰਦਰ ਦਾ ਹਾਲ ਆ। ਠੀਕ ਹੈ ਜੀ। ਹਾਲਾਂਕਿ ਸਾਨੂੰ ਆਪਾਂ ਪਿਛਲੀ ਵੀਡੀਓ 'ਚ ਦੇਖਿਆ ਸੀ ਵੀ ਸੌ ਸਾਲ ਹੋ ਗਿਆ ਇਸ ਵਾਟਰ ਵਰਕਸ ਨੂੰ ਬਣਾਇਆ ਹੋਇਆ। ਉਸ ਤੋਂ ਬਾਅਦ ਮਤਲਬ ਵਾਧਾ ਬਹੁਤ ਹੋਇਆ। ਆਹ ਟੈਂਕ ਜਿਹੜੇ ਬਣੇ ਆ ਬਾਅਦ 'ਚ ਬਣੇ ਆ, ਪਹਿਲਾਂ ਐਡੇ ਨਹੀਂ ਸੀ। ਪਰ ਸੌ ਸਾਲ ਪਹਿਲਾਂ ਅੰਗਰੇਜ਼ਾਂ ਨੇ ਵਿਉਂਤਬੰਦੀ ਰੱਖੀ ਸੀ ਵੀ ਸ਼ਹਿਰ ਵਾਸਤੇ ਐਨੀ ਜਗ੍ਹਾ ਦੀ ਲੋੜ ਆ। ਮੇਰੇ ਖਿਆਲ ਘੱਟੋ ਘੱਟ ਸੌ ਕਿੱਲਾ ਹੋਣੀ ਹੈ। ਠੀਕ ਹੈ ਜੀ। ਪਰ ਸਾਡੇ ਤੋਂ ਹੁਣ ਸਾਂਭੀ ਨਹੀਂ ਜਾ ਰਹੀ। ਆਹ ਦੇਖ ਲਓ ਜੀ, ਇਹ ਐਮਾਜ਼ੋਨ ਤੋਂ ਘੱਟ ਆ ਜੰਗਲ। ਦੇਖੋ, ਆਹ ਵਿੱਚ ਪਾਣੀ ਅਤੇ ਆਹ ਸੰਘਣੀ ਜੜੀ ਬੂਟੀ, ਵਿੱਚ ਆ ਦਰਖਤ ਡਿੱਗੇ ਪਏ ਆ ਵਿਚਾਰੇ। ਪੂਰਾ ਕੁਦਰਤ ਦਾ ਪ੍ਰੇਮ ਦਿਖਾਉਂਦਾ ਜੀ ਸਾਡਾ ਜਨ ਸਿਹਤ ਵਿਭਾਗ। ਅਤੇ ਆਹ ਜਿਹੜੇ ਆਪਾਂ ਪਿੰਡਾਂ ਦੇ ਛੱਪੜਾਂ 'ਚ ਦੇਖਦੇ ਹੁੰਦੇ ਆ ਕਾਨਿਆਂ ਦੇ ਬੂਟੇ ਜੇ, ਆਹ ਇਹਦੇ ਪਬਲਿਕ ਹੈਲਥ ਦੇ, ਮਤਲਬ ਇਸ ਪਬਲਿਕ ਹੈਲਥ ਦਾ ਜਿਹੜਾ ਕੰਪਲੈਕਸ ਆ, ਇਹਦੇ ਵਿੱਚ ਸਾਰੇ ਉੱਚ ਅਧਿਕਾਰੀ ਰਹਿ ਰਹੇ ਨੇ, ਪਬਲਿਕ ਹੈਲਥ ਦੇ ਵੀ ਅਤੇ ਸਿਵਲ ਪ੍ਰਸ਼ਾਸਨ ਦੇ ਵੀ, ਪੁਲਿਸ ਪ੍ਰਸ਼ਾਸਨ ਦੇ ਵੀ।
ਉਹ ਤਾਂ ਟਾਈਮ ਹੀ ਬੜਾ ਲਾ ਜਾਂਦੀ ਆ। ਹਾਂ, ਮਰੀਜ਼ ਦੇਖਣ ਚ। ਹਾਂ।
ਆ ਹੋਰ ਜਵਾਨ ਆ ਗਏ। ਹਾਂ, ਕਰਦੇ ਆ ਨਾ ਮੌਜਾਂ। ਆ ਹੁਣ ਸਾਰੇ ਇਹ ਵਾਟਰ ਟਰੀਟਮੈਂਟ ਪਲਾਂਟ ਵਾਲਾ ਏਰੀਆ ਸਾਰਾ, ਤੇ ਜਿੱਥੇ ਗਾਜਰ ਬੂਟੀ ਸੁੱਖ ਨਾਲ ਨਿਸਰੀ ਹੋਈ ਹੈ। ਆਹ ਦੇਖ ਲਓ ਜੀ, ਘੱਟੋ ਘੱਟ ਦਸ ਕਿੱਲਿਆਂ ਦੇ ਵਿੱਚ ਇਹ ਗਾਜਰ ਬੂਟੀ ਲੱਗੀ ਹੋਈ ਹੈ। ਤੇ ਇੱਧਰ ਆਹੀ ਮਹਾਰਾਜ
ਬਣਾ ਕੇ ਬਣਾ।
ਹੋਰ ਬਈ ਆਹ
ਵਾਰੀ ਆਇਆ ਬਾਈ।
ਹਾਂ ਬਹੁਤ ਬੁਰਾ
ਹਾਂ, ਹੁਣ ਤਾਂ ਨਿਕਲ
ਆ ਸਾਰਾ। ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਮੁੱਖ ਜਲ ਘਰ ਦਾ ਦ੍ਰਿਸ਼ ਹੈ। ਆਹ ਦੇਖੋ ਜੀ, ਹੈ ਇਹ ਤੁਹਾਨੂੰ ਗਾਂਹ ਤੋਂ ਦਿਖਾਉਂਦੇ, ਪਹਿਲਾਂ ਮਾੜਾ ਜਿਹਾ ਆਹ ਦੇਖ ਲਓ ਜੀ,
ਕੂੜਾ ਦੇਖ, ਲੋਕਾਂ ਦੇ ਕੰਮ ਵੀ ਦੇਖ।
ਆਹ ਦੇਖ ਲਓ। ਲੋਕ ਵੀ ਇਸ ਮੁਹਿੰਮ 'ਚ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ। ਅੱਛਾ, ਆਹ ਦੇਖੋ ਫੁੱਟਪਾਥ ਪੱਕਾ ਬਣਿਆ ਹੋਇਆ, ਪਰ ਮੇਰੇ ਖਿਆਲ ਕਈ ਦਹਾਕਿਆਂ ਤੋਂ ਇਹਦੇ 'ਤੇ ਹੱਥ ਨਹੀਂ ਫਿਰਿਆ ਤੇ ਆਹ ਹਾਲ ਹੋਇਆ ਪਿਆ। ਜਲ ਘਰ ਦੇ ਵਿੱਚ ਆਹ ਸਰ ਬੁੱਝੇ, ਕਿਨਾਰਿਆਂ 'ਤੇ ਆਹ ਗਾਜਰ ਬੂਟੀ, ਠੀਕ ਹੈ ਜੀ। ਤੇ ਇਹ ਸਾਡੇ ਐਮਾਜ਼ੋਨ ਜੰਗਲ ਦੀ ਪਗਡੰਡੀ। ਸੋ ਹੁਣ ਆਪਾਂ ਹੋਰ ਖਤਰਾ ਮੁੱਲ ਨਾ ਲੈਂਦੇ ਹੋਏ ਵੀ ਅਗਾਂਹ ਕੋਈ ਆਪਾਂ ਨੂੰ ਕੋਈ ਹੋਰ ਕੁਦਰਤ ਪ੍ਰੇਮੀ ਸੱਪ ਠੂੰਹਾ ਮਿਲ ਜੇ, ਆਪਾਂ ਵਾਪਸ ਚੱਲਦੇ ਹਾਂ। ਸੋ ਇੱਕ ਵਾਰੀ ਫੇਰ ਅਸੀਂ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਵੀ ਕੁਛ ਚੀਜ਼ਾਂ ਦਾ ਚਲੋ ਬੰਦੇ ਦੇ ਵੱਸ ਹੈ ਨਹੀਂ, ਕੁਦਰਤੀ ਕਰੋਪੀ ਆ ਜਾਂ ਕੋਈ ਗੈਰ ਸਮਾਜਿਕ ਤੱਤਾਂ ਦੀ ਵਜ੍ਹਾ ਕਰਕੇ ਆ, ਪਰ ਆਹ ਜਿਹੜੇ ਗਾਜਰ ਬੂਟੀ ਆ, ਘਾਹ ਫੂਸ ਆ, ਇਹ ਤਾਂ ਕੱਟਿਆ ਜਾ ਸਕਦਾ ਨਾ।
ਆਹ ਜਿਹੜੇ ਜਾਨਵਰ ਨੇ, ਇਹਨਾਂ ਨੂੰ ਕਿਤੇ ਹੋਰ ਸੁਰੱਖਿਅਤ ਰੱਖਿਆ ਜਾ ਸਕਦਾ ਤਾਂ ਕਿ ਬੰਦੇ ਇਹਨਾਂ ਤੋਂ ਬਚ ਸਕਣ।
ਸਵਾ ਮਹੀਨਾ ਸਵਾ ਮਹੀਨਾ ਜਦੋਂ ਮਰਜ਼ੀ ਜਾ ਵੜਾ, ਥੋੜਾ ਟਾਈਮ ਲੱਗ ਜਾਂਦਾ, ਸ਼ਾਮ ਨੂੰ ਜਾਇਆ ਜਦੋਂ ਮਰਜ਼ੀ, ਤੇਰਾ ਜੀ ਕਰੇ ਜਦੋਂ ਜਾਏ। ਤੂੰ ਜਾ ਕੇ ਤਾਂ ਦੇਖ, ਤੂੰ ਵੀ ਕਹੂਗੀ ਵਾਕਈ ਆਂਟੀ ਨੇ ਮੈਨੂੰ ਇਹ ਕਿਹੜੇ ਰਾਹ ਪਾ ਦਿੱਤੇ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।